ਅੱਜ ਦੀ ਜਿਹੜੀ ਨਾਕਾਬੰਦੀ ਹੈ, ਸਪੈਸ਼ਲ ਨਾਕਾਬੰਦੀ ਹੈ। ਸਾਡੇ ਮਾਨਯੋਗ ਐੱਸ ਐੱਸ ਪੀ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਜੀ ਦੀਆਂ ਯੋਗ ਹਦਾਇਤਾਂ ਔਰ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਅੱਜ ਪੂਰੇ ਜ਼ਿਲ੍ਹੇ ਦੇ ਅੰਦਰ ਵੱਖ-ਵੱਖ ਥਾਵਾਂ ਤੇ ਆਉਣ ਜਾਣ ਵਾਲੇ ਸ਼ੱਕੀ ਵਹੀਕਲਾਂ, ਸ਼ੱਕੀ ਪੁਰਸ਼ਾਂ ਦੀ ਜਿਹੜੀ ਹੈ ਬੜੀ ਥਾਰੋਲੀ ਚੈਕਿੰਗ ਕੀਤੀ ਜਾ ਰਹੀ ਹੈ। ਔਰ ਇਸ ਦਾ ਜਿਹੜਾ ਮੇਨ ਮਕਸਦ ਹੈ, ਨਵੇਂ ਸਾਲ ਦੀ ਆਮਦ ਨੂੰ ਲੈ ਕੇ ਕੋਈ ਕਿਸੇ ਕਿਸਮ ਦੀ ਜਿਹੜੀ ਹੈਗੀ ਅਣਸੁਖਾਵੀਂ ਘਟਨਾ ਨਾ ਵਾਪਰੇ ਔਰ ਲੋਕ ਆ ਜਿਹੜੇ ਬਿਨਾਂ ਕਿਸੇ ਡਰ ਔਰ ਭੌ ਦੇ ਆਪਣਾ ਜਿਹੜਾ ਕਿਸੇ ਨੇ ਕੋਈ ਨਵੇਂ ਸਾਲ ਦਾ ਇੰਜੋਏ ਕਰਨਾ ਹੈ ਜਾਂ ਕੋਈ ਆਪਣਾ ਫੈਮਿਲੀ ਨਾਲ ਕੋਈ ਬਾਹਰ ਅੰਦਰ ਜਾਂਦਾ ਹੈ, ਕਿਸੇ ਨੂੰ ਕੋਈ ਕਿਸੇ ਕਿਸਮ ਦਾ ਡਰ ਭੌ ਨਾ ਹੋਵੇ। ਨਵੇਂ ਸਾਲ ਦੀ ਆਮਦ ਨੂੰ ਲੈ ਕੇ ਔਰ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜੀ ਹੈ ਇਹ ਆਉਣ ਜਾਣ ਵਾਲੇ ਵਹੀਕਲ ਔਰ ਸ਼ੱਕੀ ਬੰਦਿਆਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਜੀ। ਅ, ਬਿਲਕੁਲ ਜੀ, ਬਿਲਕੁਲ। ਜਿਹਦੇ ਵਿੱਚ ਅਸੀਂ ਆਨਲਾਈਨ ਆ ਜਿਹੜੀ ਆ ਸਾਡੀ ਐਪ ਹੈ ਵਾਈ ਵਾਹਨ ਐਪ ਦੇ ਉੱਪਰ ਜਿਹੜੇ ਅਸੀਂ ਜਿਹੜੇ ਹੈਗੇ ਆਉਣ ਜਾਣ ਵਾਲੇ ਵਹੀਕਲ ਹੈ, ਉਹਨਾਂ ਦੀ ਚੈਕਿੰਗ ਕਰਦੇ ਹਾਂ। ਜੇ ਕੋਈ without seat belt, triple riding ਤੇ ਹੋਰ ਵੱਖ-ਵੱਖ ਤਰ੍ਹਾਂ ਦੀ ਕੋਈ ਵੀ ਜਿਹੜੀ ਟ੍ਰੈਫਿਕ ਰੂਲਸ ਨੂੰ ਭੰਗ ਕਰਦਾ, ਉਹਦੇ ਅਸੀਂ ਚਲਾਨ ਆ ਜਿਹੜੇ ਟ੍ਰੈਫਿਕ ਚਲਾਨ ਜਿਹੜੇ ਆਨਲਾਈਨ ਵੀ ਕਰ ਰਹੇ ਆ। ਔਰ ਦੂਸਰੇ ਇਸ ਤੋਂ ਇਲਾਵਾ ਜਿਹੜਾ ਆਮ ਪਬਲਿਕ ਨੂੰ ਇਹ ਰਿਕੁਐਸਟ ਹੈ, ਬੇਨਤੀ ਹੈ ਕਿ ਜਿਨ੍ਹਾਂ ਨੇ ਆਪਣਾ ਨਵੇਂ ਸਾਲ ਦਾ ਇੰਜੋਏ ਕਰਨਾ ਬਿਲਕੁਲ ਕਰਨ, ਪਰ ਟ੍ਰੈਫਿਕ ਨਿਯਮਾਂ ਦੀ ਭੰਗ ਕਰਨ ਲਈ ਜਾਂ ਲਾਅ ਐਂਡ ਆਰਡਰ ਦੇ ਕਿਸੇ ਕਿਸਮ ਦੀ ਉਲੰਘਣਾ ਕਰਨ ਵਾਲੇ ਦੇ ਖਿਲਾਫ ਹੈ ਜਿਹੜਾ ਚਲਾਨ ਤੋਂ ਬਿਨਾਂ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਊ।